ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਝੋਰੜੀ ਠਹਿਰ ਕੇ ਸੰਗਤਾਂ ਨੂੰ ਤਾਰ ਰਹੇ ਹਨ ਤਾਂ ਪਿੰਡ ਅਚਰਵਾਲ ਤੋਂ ਸਰਦਾਰ ਬੂਟਾ ਸਿੰਘ ਜੀ, ਜੋ ਝੋਰੜਾ ਪਿੰਡ ਦੇ ਨੇੜੇ ਹੀ ਹੈ, ਇਸ ਨੇ ਬਾਬਾ ਜੀ ਕੋਲ ਆ ਬੇਨਤੀ ਕੀਤੀ ਕਿ ਬਾਬਾ ਜੀ, ਮੈਂ ਅਖੰਡ ਪਾਠ ਰੱਖਣਾ ਹੈ, ਚੰਗੇ ਪਾਠੀ ਭੇਜੋ ਜੋ ਮਰਿਆਦਾ ਅਨੁਸਾਰ ਪਾਠ ਕੀਤਾ ਜਾਵੇ। ਬਾਬਾ ਜੀ ਨੇ ਭਾਈ ਊਦਾ ਸਿੰਘ, ਭਾਈ ਦਾਨ ਸਿੰਘ, ਗਿਆਨੀ ਸੁੱਚਾ ਸਿੰਘ, ਭਾਈ ਨੰਦ ਰਾਮ ਸਿੰਘ, ਭਾਈ ਲਾਭ ਸਿੰਘ ਇਹ ਪਾਠੀ ਇਸ ਨਾਲ ਤੋਰ ਦਿੱਤੇ। ਤਾਂ ਜਾਣ ਲੱਗੇ ਸਰਦਾਰ ਬੂਟਾ ਸਿੰਘ ਜੀ ਬੇਨਤੀ ਕਰ ਗਏ ਕਿ ਬਾਬਾ ਜੀ, ਕਿਰਪਾ ਕਰਕੇ ਆਪ ਵੀ ਦਰਸ਼ਨ ਦਿਓ। ਤਾਂ ਬਾਬਾ ਜੀ ਕਹਿੰਦੇ, ਵੇਖਾਂਗੇ। ਪਾਠੀਆਂ ਨੇ ਪਿੰਡ ਅਚਰਵਾਲ ਜਾ ਕੇ ਸਰਦਾਰ ਬੂਟਾ ਸਿੰਘ ਜੀ ਦੇ ਘਰ ਉੱਪਰ ਚੁਬਾਰੇ ਵਿੱਚ ਪਾਠ ਆਰੰਭ ਕਰ ਦਿੱਤਾ। ਪਾਠੀ ਰੋਲਾਂ ਲਾਉਣ ਲੱਗ ਪਏ। ਅਗਲੇ ਦਿਨ ਮੱਧ ਤੋਂ ਉਪਰੰਤ ਭਾਈ ਦਾਨ ਸਿਉਂ ਜੀ ਰੋਲ ਲਾ ਰਹੇ ਸਨ ਤਾਂ ਕੀ ਵੇਖਿਆ, ਬਾਬਾ ਜੀ ਨੇ ਸਤਿਗੁਰਾਂ ਨੂੰ ਆ ਮੱਥਾ ਟੇਕਿਆ। ਮੱਥਾ ਟੇਕ ਕੇ ਸਤਿਗੁਰਾਂ ਨੂੰ ਚੋਰ ਕਰਨ ਲੱਗ ਪਏ। 4-5 ਮਿੰਟ ਚੋਰ ਕਰਕੇ ਉੱਪਰੋਂ ਚੁਬਾਰੇ 'ਚੋਂ ਉਤਰ ਕੇ ਥੱਲੇ ਆ ਗਏ। 1-2 ਮਿੰਟਾਂ ਬਾਅਦ ਹੀ ਗਿਆਨੀ ਸੁੱਚਾ ਸਿੰਘ ਜੀ ਨੇ ਦਾਨ ਸਿੰਘ ਨੂੰ ਰੋਲ ਤੋਂ ਬਦਲ ਦਿੱਤਾ। ਇਹ ਛੇਤੀ ਨਾਲ ਥੱਲੇ ਬਾਬਾ ਜੀ ਦੇ ਦਰਸ਼ਨ ਕਰਨ ਉਤਰਿਆ। ਥੱਲੇ ਆ ਕੇ ਬੂਟਾ ਸਿੰਘ ਨੂੰ ਪੁੱਛਿਆ ਕਿ ਬਾਬਾ ਜੀ ਕਿੱਥੇ ਹਨ? ਤਾਂ ਇਹ ਕਹਿੰਦਾ, ਪੂਰਾ ਤਾਂ ਪਤਾ ਨਹੀਂ, ਪਰ ਹੋ ਸਕਦਾ ਹੈ ਝੋਰੜੀ ਠਾਠ ਵਿੱਚ ਹੋਣਗੇ। ਤਾਂ ਦਾਨ ਸਿੰਘ ਕਹਿੰਦਾ, ਬਾਬਾ ਜੀ ਤਾਂ ਉੱਪਰੋਂ ਚੁਬਾਰੇ ਵਿੱਚੋਂ ਉਤਰ ਕੇ ਆਏ ਹਨ। ਬੂਟਾ ਸਿਉਂ ਹੈਰਾਨ ਹੋ ਗਿਆ। ਇਸ ਨੇ ਸਾਈਕਲ ਚੁੱਕਿਆ, ਝੋਰੜੀ ਠਾਠ ਵਿੱਚ ਬਾਬਾ ਜੀ ਨੂੰ ਜਾ ਬੇਨਤੀ ਕੀਤੀ ਕਿ ਬਾਬਾ ਜੀ, ਤੁਸੀਂ ਸਾਨੂੰ ਦੱਸਿਆ ਨਹੀਂ, ਛੇਤੀ ਹੀ ਜਾ ਕੇ ਮੁੜ ਆਏ, ਠਹਿਰੇ ਹੀ ਨਹੀਂ। ਕੁਝ ਚਿਰ ਤਾਂ ਠਹਿਰਦੇ, ਬਹਿੰਦੇ, ਅਸੀਂ ਜਲ ਪਾਣੀ ਦੀ ਸੇਵਾ ਕਰਦੇ, ਨਾਲੇ ਦਰਸ਼ਨ ਕਰ ਲੈਂਦੇ। ਤਾਂ ਬਾਬਾ ਜੀ ਕਹਿੰਦੇ, ਬੈਠਦੇ ਕਿੱਥੇ, ਉੱਥੇ ਬੈਠਣ ਵਾਸਤੇ ਤਾਂ ਜਗ੍ਹਾ ਹੀ ਨਹੀਂ ਸੀ, ਜਿਸ ਕਰਕੇ ਅਸੀਂ ਸਤਿਗੁਰਾਂ ਨੂੰ ਕੁਝ ਚਿਰ ਚੋਰ ਕਰਕੇ ਆ ਗਏ। ਆਪ ਦਾ ਫਰਜ਼ ਪੂਰਾ ਕਰ ਆਏ। ਤੂੰ ਬੇਨਤੀ ਕੀਤੀ ਸੀ ਜੇ ਤੁਸੀਂ ਵੀ ਆਇਓ, ਸੋ ਅਸੀਂ ਆ ਗਏ। ਹੁਣ ਤੂੰ ਵਾਪਸ ਜਾ ਕੇ ਪਾਠੀਆਂ ਨੂੰ ਸਾਂਭ ਅਤੇ ਮਰਿਆਦਾ ਅਨੁਸਾਰ ਭੋਗ ਪਾ। ਤਾਂ ਵਾਪਸ ਆ ਕੇ ਬੂਟਾ ਸਿੰਘ ਨੇ ਘਰਦਿਆਂ ਨੂੰ ਅਤੇ ਪਾਠੀਆਂ ਨੂੰ ਸਾਰੀ ਗੱਲ ਦੱਸੀ ਤਾਂ ਪਾਠੀ ਵੀ ਹੈਰਾਨ ਹੋ ਗਏ। ਸੋਚਦੇ ਹਨ, ਚੁਬਾਰੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਆਪਾਂ ਬਾਬਾ ਜੀ ਵਾਸਤੇ ਕੋਈ ਜਗ੍ਹਾ ਦਾ ਧਿਆਨ ਹੀ ਨਾ ਕੀਤਾ। ਪਰ ਅੱਗੇ ਵਾਸਤੇ ਪਾਠੀ ਜਦੋਂ ਪਾਠ ਕਰਨ ਤਾਂ ਨਾਲ ਹੀ ਸਤਿਗੁਰਾਂ ਦੀ ਹਜ਼ੂਰੀ ਵਿੱਚ ਬਾਬਾ ਜੀ ਵਾਸਤੇ ਵੀ ਇੱਕ ਕੱਪੜਾ ਵਿਛਾ ਦਿਆ ਕਰਨ। ਕਈ ਵਾਰੀ ਭਾਵਨਾ ਵਾਲਿਆਂ ਸੰਗੀਆਂ ਨੂੰ ਨਜ਼ਾਰਾ ਪੈ ਜਾਂਦਾ ਹੈ। ਸਾਖੀ ਮੁਖਤਿਆਰ ਸਿੰਘ ਮਜਬੀ ਦੀ। ਪਿੰਡ ਲੱਖੇ ਝੋਰੜਾ ਵਾਲੇ ਪਾਸੇ ਬਹੁਤ ਹੀ ਸੰਘਣੇ ਦਰਖਤਾਂ ਦਾ 60-65 ਏਕੜ ਜ਼ਮੀਨ ਵਿੱਚ ਮਹਿਰਾ ਸੀ, ਜਿਸ ਨੂੰ ਝਿੜੀ ਵੀ ਕਹਿ ਦਿੰਦੇ ਹਨ। ਇਸ ਵਿੱਚ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਵੀ ਚਰਨ ਪਾਏ ਸਨ, ਜਿੱਥੇ ਨਿਸ਼ਾਨੀ ਵਜੋਂ ਚਾਰ ਜੰਡ ਖੜੇ ਹਨ।
ਅਤੇ ਹੁਣ ਗੁਰਦੁਆਰਾ ਨਾਨਕਸਰ ਵੀ ਬਣ ਗਿਆ ਹੈ। ਇਸ ਪਿੰਡ ਵਿੱਚ ਮੁਖਤਿਆਰ ਸਿੰਘ ਨਾਂ ਦਾ ਇੱਕ ਮਜ਼੍ਹਬੀ ਸਿੱਖ ਰਹਿੰਦਾ ਸੀ। ਉਹ ਇੱਕ ਜ਼ਿਮੀਂਦਾਰ ਨਾਲ ਸੀਰੀ ਰਲਿਆ ਹੋਇਆ ਸੀ। ਇਸ ਤੋਂ ਖੇਤ ਵਿੱਚ ਸੁਹਾਗੀ ਮਾਰਦਿਆਂ ਲੱਕੜ ਦੀ ਸੁਹਾਗੀ ਟੁੱਟ ਗਈ। ਜ਼ਿਮੀਂਦਾਰ ਨੇ ਇਸ ਨੂੰ ਝਿੜੀ ਵਿੱਚ ਲੱਕੜ ਵੱਢਣ ਵਾਸਤੇ ਭੇਜ ਦਿੱਤਾ। ਮੁਖਤਿਆਰ ਸਿੰਘ ਨੇ ਲੱਕੜ ਵੱਢ ਤਾਂ ਲਈ, ਪਰ ਇਸ ਤੋਂ ਉਹ ਊਂਠ ਤੇ ਰੱਖੀ ਨਾ ਜਾਵੇ। ਇਸ ਨੇ ਕੀ ਵੇਖਿਆ ਕਿ ਇੱਕ ਚਿੱਟੇ ਬਸਤਰਾਂ ਵਾਲੇ ਮਹਾਂਪੁਰਖ, ਇੱਕ ਹੱਥ ਵਿੱਚ ਸਫਾ ਜੰਗ ਹੈ, ਦੂਸਰੇ ਹੱਥ ਵਿੱਚ ਸਿਮਰਨਾ ਹੈ, ਭਾਵ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸਾਹਮਣੇ ਆ ਖੜ੍ਹੇ ਹੋਏ। ਇਹ ਵੇਖ ਕੇ ਉਹ ਡਰ ਗਿਆ। ਉਸਨੇ ਡਰਦੇ ਡਰਦੇ ਮੱਥਾ ਟੇਕਿਆ ਤਾਂ ਬਾਬਾ ਜੀ ਨੇ ਬਚਨ ਕੀਤਾ, ਇਸ ਝਿੜੀ ਵਿੱਚੋਂ ਅੱਗੇ ਤੋਂ ਲੱਕੜ ਨਹੀਂ ਵੱਢਣੀ, ਪਾਪ ਹੈ। ਉਸਨੇ ਬੇਨਤੀ ਕੀਤੀ ਕਿ ਬਾਬਾ ਜੀ, ਮੈਂ 2 ਘੰਟੇ ਤੋਂ ਲੱਕੜ ਲੱਦ ਰਿਹਾ ਹਾਂ, ਪਰ ਰੱਖੀ ਨਹੀਂ ਜਾਂਦੀ। ਬਾਬਾ ਜੀ ਨੇ ਬਚਨ ਕੀਤਾ, ਹੁਣ ਲੱਦ, ਲੱਦੀ ਜਾਵੇਗੀ। ਬਾਬਾ ਜੀ ਦੇ ਬਚਨ ਸੱਤ ਹੋਏ। ਉਹ ਘਰ ਨੂੰ ਆ ਰਿਹਾ ਹੈ ਤਾਂ ਮਨ ਵਿੱਚ ਹੈਰਾਨ ਹੋ ਰਿਹਾ ਹੈ ਕਿ ਬਾਬਾ ਜੀ ਕਿੱਥੋਂ ਆ ਗਏ। ਉਹਨਾਂ ਦੇ ਆਇਆਂ ਤੇ ਲੱਕੜ ਵੀ ਊਂਠ ਤੇ ਰੱਖੀ ਗਈ। ਉਸਨੇ ਘਰ ਜਾ ਕੇ ਇਹ ਸਾਰੀ ਗੱਲ ਜ਼ਿਮੀਂਦਾਰ ਨੂੰ ਦੱਸੀ ਤਾਂ ਉਹ ਕਹਿਣ ਲੱਗਾ ਕਿ ਬਾਬਾ ਜੀ ਬੜੀ ਸ਼ਕਤੀ ਵਾਲੇ ਹਨ, ਆਪਾਂ ਅੱਗੇ ਤੋਂ ਝਿੜੀ ਵਿੱਚੋਂ ਲੱਕੜਾਂ ਨਹੀਂ ਵੱਢਾਂਗੇ। ਸਾਖੀ ਭਾਈ ਕੁੰਦਨ ਸਿੰਘ ਜੀ ਦੀ। ਬਾਬਾ ਜੀ ਝੋਰੜੀ ਠਹਿਰ ਕੇ ਸੰਗਤਾਂ ਨੂੰ ਤਾਰ ਰਹੇ ਹਨ। ਹਾੜੀ ਦੀ ਵਾਢੀ ਸ਼ੁਰੂ ਹੋਈ। ਲੋਕ ਹਾੜੀਆਂ ਵੱਢ ਰਹੇ ਹਨ। ਬਾਬਾ ਜੀ 10 ਕੁ ਵਜੇ ਆਪਣਾ ਨਿਤਨੇਮ ਕਰਕੇ ਠਾਠ ਵਿੱਚੋਂ ਬਾਹਰ ਸੈਰ ਕਰਨ ਜਾ ਰਹੇ ਹਨ। ਅੱਗੇ ਸਰਦਾਰ ਭੰਗਾ ਸਿੰਘ ਦੇ ਭਾਈ ਕੁੰਦਨ ਸਿੰਘ ਜੀ ਹਾੜੀ ਵੱਢ ਰਹੇ ਹਨ, ਜੋ ਪਹਿਲਾਂ ਬਾਬਾ ਜੀ ਦੇ ਨਾਲ ਖੇਡਦੇ ਵੀ ਰਹੇ ਸਨ। ਇਹ ਬੜੇ ਹੀ ਸਿੱਧੇ ਸੁਭਾਅ ਦੇ ਸਨ, ਪਰ ਬਾਬਾ ਜੀ ਤੇ ਬੜੀ ਸ਼ਰਧਾ ਰੱਖਦੇ ਸਨ। ਇਹ ਗੁੜ ਖਾਣ ਦੇ ਬੜੇ ਸ਼ੌਕੀਨ ਸਨ। ਗੁੜ ਬੜਾ ਖੁਸ਼ ਹੋ ਕੇ ਖਾਂਦੇ ਸਨ। ਇਸ ਗੱਲ ਦਾ ਬਾਬਾ ਜੀ ਨੂੰ ਪਤਾ ਸੀ। ਜਿਸ ਵੇਲੇ ਬਾਬਾ ਜੀ ਇਹਨਾਂ ਦੇ ਨੇੜੇ ਪਹੁੰਚੇ ਤਾਂ ਭਾਈ ਕੁੰਦਨ ਸਿੰਘ ਨੇ ਕੋਲ ਆ ਕੇ ਬੜੀ ਸ਼ਰਧਾ ਨਾਲ ਬਾਬਾ ਜੀ ਨੂੰ ਮੱਥਾ ਟੇਕਿਆ। ਤਾਂ ਬਾਬਾ ਜੀ ਹੱਸ ਕੇ ਕਹਿੰਦੇ, ਕੁੰਦਨ ਸਿੰਘ, ਦੱਸ ਅੱਜ ਤੈਨੂੰ ਕੀ ਖਵਾਈਏ? ਤਾਂ ਇਹ ਕਹਿੰਦਾ, ਜੀ ਗੁੜ ਖਵਾਓ। ਤਾਂ ਬਾਬਾ ਜੀ ਨੇ ਆਪਣੇ ਸੇਵਾਦਾਰ ਜੀਤਾ ਸਿੰਘ ਨੂੰ ਹੁਕਮ ਕੀਤਾ ਕਿ ਜਾ ਕੇ ਠਾਠ ਵਿੱਚੋਂ ਗੁੜ ਲੈ ਕੇ ਆ, ਜੋ ਇੱਥੋਂ ਨੇੜੇ ਹੀ ਸੀ। ਭਾਈ ਜੀਤਾ ਸਿੰਘ ਭੱਜ ਕੇ 3-4 ਢੇਲੀਆਂ ਗੁੜ ਦੀਆਂ ਲੈ ਕੇ ਆ ਗਿਆ। ਤਾਂ ਬਾਬਾ ਜੀ ਕਹਿੰਦੇ, ਲੈ ਕੁੰਦਨ ਸਿੰਘ, ਰੱਜ ਕੇ ਖਾ ਗੁੜ। ਕੁੰਦਨ ਸਿੰਘ ਗੁੜ ਨੂੰ ਦੇਖ ਕੇ ਬੜਾ ਖੁਸ਼ ਹੋਇਆ, ਕਹਿੰਦਾ, ਇਹ ਤਾਂ ਬਹੁਤ ਜ਼ਿਆਦਾ ਹੈ। ਤਾਂ ਬਾਬਾ ਜੀ ਕਹਿੰਦੇ, ਤੂੰ ਰੱਜ ਕੇ ਖਾ, ਦੂਸਰਾ ਬਚਦਾ ਨਾਲਦਿਆਂ ਨੂੰ ਖਵਾ। ਹੋਰ ਜਿਹੜੇ ਕੋਲੇ ਗਊ ਦੇ ਜਾਏ ਬਲਦ ਖੜ੍ਹੇ ਹਨ, ਇਹਨਾਂ ਨੂੰ ਵੀ ਖਵਾ, ਇਹਨਾਂ ਦਾ ਵੀ ਭਲਾ ਹੋਵੇਗਾ। ਤਾਂ ਸੱਤ ਬਚਨ ਕਹਿ ਕੇ ਭਾਈ ਕੁੰਦਨ ਸਿੰਘ ਨੇ ਗੁੜ ਫੜ ਲਿਆ ਅਤੇ ਬਾਬਾ ਜੀ ਦਾ ਧੰਨਵਾਦ ਕੀਤਾ। ਹੁਣ ਬਾਬਾ ਜੀ ਅੱਗੇ ਟਹਿਲਣ ਚਲੇ ਗਏ। ਭਾਈ ਕੁੰਦਨ ਸਿੰਘ ਜੀ ਨੇ ਬਾਬਾ ਜੀ ਦੇ ਪਵਿੱਤਰ ਹੱਥਾਂ ਦਾ ਗੁੜ ਦਿੱਤਾ ਹੋਇਆ ਨਾਲੇ ਤਾਂ ਆਪ ਰੱਜ ਕੇ ਖਾਧਾ, ਨਾਲੇ ਹੋਰ ਨਾਲਦਿਆਂ ਨੂੰ ਅਤੇ ਬਲਦਾਂ ਨੂੰ ਵੀ ਗੁੜ ਖਵਾਇਆ।
ਸਾਖੀ ਭਾਈ ਨੰਦ ਜੀ ਦੀ। ਇਸੇ ਪਿੰਡ ਝੋਰੜਾ ਵਿੱਚ ਦੋ ਸਕੇ ਭਰਾ ਸਨ, ਜਿਨ੍ਹਾਂ ਦਾ ਨਾਮ ਨੰਦ ਤੇ ਚੰਦ ਸੀ। ਬਾਬਾ ਜੀ ਆਪਣਾ ਨਿਤਨੇਮ ਕਰਕੇ ਪਹਿਲੀ ਠਾਠ ਵਿੱਚੋਂ ਬਾਹਰ ਟਹਿਲਣ ਗਏ ਤਾਂ ਅੱਗੇ ਭਾਈ ਨੰਦ ਆਪਣੀ ਕਣਕ ਵੱਢ ਰਿਹਾ ਹੈ, ਨਾਲ ਇਸ ਦੀਆਂ ਤਿੰਨ ਕੁੜੀਆਂ ਵੀ ਕਣਕ ਵੱਢ ਰਹੀਆਂ ਹਨ। ਬਾਬਾ ਜੀ ਨੇ ਇਹਨਾਂ ਨੂੰ ਵੇਖ ਕੇ ਬਚਨ ਕੀਤਾ, ਭਾਈ ਨੰਦ, ਕੁੜੀਆਂ ਨੂੰ ਕਣਕ ਵੱਢਣ ਲਾਇਆ ਹੈ। ਭਾਈ ਨੰਦ ਕਹਿੰਦਾ, ਜੀ ਮੁੰਡਾ ਤਾਂ ਕੋਈ ਹੈ ਨਹੀਂ, ਹੁਣ ਕੁੜੀਆਂ ਤੋਂ ਹੀ ਕਣਕ ਵਢਾਉਣੀ ਹੈ। ਤਾਂ ਬਾਬਾ ਜੀ ਨੇ ਬਿਹੰਗਮਾਂ ਨੂੰ ਕਣਕ ਵੱਢਣ ਲਾ ਦਿੱਤਾ, ਕੁੜੀਆਂ ਨੂੰ ਕਣਕ ਵੱਢਣ ਤੋਂ ਹਟਾ ਦਿੱਤਾ। ਆਪ ਬਾਬਾ ਜੀ ਭਾਈ ਨੰਦ ਨਾਲ ਬਚਨ ਬਿਲਾਸ ਕਰਨ ਲੱਗ ਪਏ। ਕੁਝ ਚਿਰ ਕਣਕ ਵਢਾ ਕੇ ਬਿਹੰਗਮਾਂ ਨੂੰ ਵੀ ਛੁੱਟੀ ਦੇ ਦਿੱਤੀ। ਤਾਂ ਬਾਬਾ ਜੀ ਦੀ ਨਜ਼ਰ ਇੱਕ ਬਲਦ ਤੇ ਜਾ ਪਈ। ਹੁਕਮ ਕੀਤਾ, ਭਾਈ ਨੰਦ, ਇਹ ਬੈਲ ਬੁੱਢਾ ਹੋ ਗਿਆ, ਇਸ ਨੂੰ ਛੁੱਟੀ ਦੇ ਕੇ ਇਸ ਦੀ ਨੱਥ ਵੱਢ ਦੇ, ਇਸ ਨੂੰ ਜੋੜਨਾ ਨਹੀਂ। ਤਾਂ ਭਾਈ ਨੰਦ ਨੇ ਬਾਬਾ ਜੀ ਦਾ ਬਚਨ ਮੰਨ ਕੇ ਦਾਤਰੀ ਲੈ ਕੇ ਬਲਦ ਦੀ ਨੱਥ ਵੱਢ ਦਿੱਤੀ। ਐਸੀ ਰਜ਼ਾ ਵਰਤੀ, ਬਲਦ ਉਸੇ ਸਮੇਂ ਹੀ ਧਰਤੀ ਤੇ ਡਿੱਗ ਪਿਆ ਅਤੇ ਸਰੀਰ ਛੱਡ ਗਿਆ। ਭਾਈ ਨੰਦ ਦੇਖ ਕੇ ਬੜਾ ਹੈਰਾਨ ਹੋਇਆ ਅਤੇ ਢਿੱਲਾ ਮੂੰਹ ਕਰਕੇ ਖੜ੍ਹ ਗਿਆ ਕਿ ਬਲਦ ਮਰ ਗਿਆ। ਬਾਬਾ ਜੀ ਨੇ ਬਚਨ ਕੀਤਾ, ਭਾਈ ਨੰਦ, ਤੂੰ ਮਨ ਨੂੰ ਖਰਾਬ ਨਾ ਕਰ। ਤੂੰ ਕਿਹਾ ਸੀ ਮੇਰੇ ਘਰ ਕੋਈ ਮੁੰਡਾ ਨਹੀਂ, ਤਾਂ ਹੀ ਕੁੜੀਆਂ ਤੋਂ ਕਣਕ ਵਢਾਉਂਦਾ ਹਾਂ। ਇਹ ਬਲਦ ਤੇਰੇ ਘਰ ਮੁੰਡਾ ਬਣ ਕੇ ਆਵੇਗਾ, ਤੇਰੀ ਸੇਵਾ ਕਰੇਗਾ। ਤਾਂ ਭਾਈ ਨੰਦ ਜੀ ਬੜਾ ਖੁਸ਼ ਹੋਇਆ। ਇਤਨਾ ਬਚਨ ਕਰਕੇ ਬਾਬਾ ਜੀ ਅੱਗੇ ਟਹਿਲਣ ਚਲੇ ਗਏ। ਸੋ ਮਾਲਕ ਦੀ ਕਿਰਪਾ ਹੋਈ, ਭਾਈ ਨੰਦ ਦੇ ਘਰੇ ਸਾਲੋਂ ਅੰਦਰ ਮੁੰਡੇ ਨੇ ਜਨਮ ਲਿਆ, ਜਿਸ ਦਾ ਨਾਮ ਤਰਲੋਕ ਸਿੰਘ ਰੱਖਿਆ ਗਿਆ। ਇਸ ਨੇ ਆਪਣੇ ਪਿਤਾ ਭਾਈ ਨੰਦ ਦੀ ਸੇਵਾ ਕੀਤੀ। ਸੋ ਇਸ ਤਰ੍ਹਾਂ ਬਾਬਾ ਜੀ ਨੇ ਭਾਈ ਨੰਦ ਤੇ ਕਿਰਪਾ ਕੀਤੀ। ਸਾਖੀ ਭਾਈ ਮੇਜਰ ਸਿੰਘ ਦੀ। ਇਸ ਤਰ੍ਹਾਂ ਬਾਬਾ ਜੀ ਪਿੰਡ ਝੋਰੜਾ ਠਹਿਰ ਕੇ ਸੰਗਤਾਂ ਨੂੰ ਤਾਰ ਰਹੇ ਹਨ। ਇਸੇ ਪਿੰਡ ਬਾਬਾ ਜੀ ਦੇ ਘਰ ਦੇ ਸਾਹਮਣੇ ਭਾਈ ਕਰਤਾਰ ਸਿੰਘ ਦਾ ਘਰ ਹੈ। ਇਸ ਦਾ ਮੁੰਡਾ ਮੇਜਰ ਸਿੰਘ ਬਾਬਾ ਜੀ ਕੋਲ ਪਹਿਲੀ ਠਾਠ ਵਿੱਚ ਪਹੁੰਚਿਆ। ਬੇਨਤੀ ਕੀਤੀ, ਬਾਬਾ ਜੀ, ਦੁੱਧ ਵੱਲੋਂ ਬਹੁਤ ਔਖੇ ਹਾਂ। ਮੱਝ ਸੂਈ ਨੂੰ ਥੋੜ੍ਹਾ ਚਿਰ ਹੋਇਆ ਹੈ, ਮਿਲਦੀ ਨਹੀਂ। ਜਦੋਂ ਥੱਲੇ ਬੈਠਦੇ ਹਾਂ, ਟੱਪ ਕੇ ਪਰੇ ਹੋ ਜਾਂਦੀ ਹੈ। ਤਾਂ ਬਾਬਾ ਜੀ ਕਹਿਣ ਲੱਗੇ, ਭਾਈ, ਉਸ ਦੀ ਸੇਵਾ ਕਰੋ, ਪੱਠੇ ਪਾਓ, ਪਾਣੀ ਧਾਣੀ ਪਿਆਓ, ਹੋਰ ਧੁੱਪ ਛਾਂ ਦਾ ਖਿਆਲ ਰੱਖੋ। ਜਦੋਂ ਮੱਝ ਦੀ ਸੇਵਾ ਕਰੋਗੇ, ਚੰਗੇ ਪੱਠੇ ਪਾਵੋਗੇ ਤਾਂ ਆਪੇ ਦੁੱਧ ਦੇਵੇਗੀ। ਤਾਂ ਮੇਜਰ ਸਿੰਘ ਕਹਿੰਦਾ, ਜੀ ਸਭ ਕੁਝ ਕਰਕੇ ਦੇਖ ਲਿਆ, ਰੱਜ ਪੁੱਜ ਕੇ ਵੀ ਨਹੀਂ ਮਿਲਦੀ। ਬਾਬਾ ਜੀ ਕਹਿੰਦੇ, ਫਿਰ ਜੱਟ ਕਾ ਸੌਦਾ ਵਰਤ ਕੇ ਦੇਖ ਲੈ, ਡੰਡਾ ਲੈ ਤਿੰਨ ਚਾਰ ਮਾਰ ਲੱਤਾਂ ਤੇ, ਆਪੇ ਖੜ੍ਹ ਜਾਵੇਗੀ। ਤਾਂ ਮੇਜਰ ਸਿੰਘ ਨੇ ਇਸੇ ਤਰ੍ਹਾਂ ਹੀ ਕੀਤਾ। ਡੰਡਾ ਲੈ ਕੇ ਮੱਝ ਦੇ ਚਾਰ ਪੰਜ ਡੰਡੇ ਲੱਤਾਂ ਤੇ ਮਾਰੇ ਤਾਂ ਮੱਝ ਨੇ ਖੜ੍ਹ ਕੇ ਦੁੱਧ ਲਾਹ ਲਿਆ। ਮੇਜਰ ਸਿੰਘ ਨੇ ਮੱਝ ਚੋ ਕੇ ਦੁੱਧ ਦੀ ਬਾਲਟੀ ਭਰ ਲਈ। 2-3 ਦਿਨ ਇਸੇ ਤਰ੍ਹਾਂ ਹੀ ਕਰਦਾ ਰਿਹਾ। ਮੱਝ ਨੂੰ ਚੋਣ ਲੱਗਿਆਂ ਤਿੰਨ ਚਾਰ ਡੰਡੇ ਮਾਰਨੇ ਅਤੇ ਮੱਝ ਚੋ ਲੈਣੀ।
ਇਹ ਖੁਸ਼ ਹੋ ਕੇ ਤੀਜੇ ਚੌਥੇ ਦਿਨ ਫਿਰ ਪੁਰਾਣੀ ਠਾਠ ਵਿੱਚ ਬਾਬਾ ਜੀ ਕੋਲੇ ਪਹੁੰਚਿਆ। ਬੇਨਤੀ ਕੀਤੀ ਕਿ ਬਾਬਾ ਜੀ, ਆਪ ਜੀ ਦੀ ਯੁਕਤੀ ਦੱਸੀ ਠੀਕ ਆ ਗਈ। ਜਦੋਂ ਮੱਝ ਨੂੰ ਚੋਣਾ ਹੁੰਦਾ ਹੈ, ਤਿੰਨ ਚਾਰ ਡੰਡੇ ਲੱਤਾਂ ਦੇ ਮਾਰੀਦੇ ਹਨ, ਮੱਝ ਟਿਕ ਕੇ ਖੜ੍ਹ ਜਾਂਦੀ ਹੈ ਅਤੇ ਦੁੱਧ ਦੀ ਬਾਲਟੀ ਚੋ ਕੇ ਭਰ ਲਈਦੀ ਹੈ। ਤਾਂ ਬਾਬਾ ਜੀ ਕਹਿਣ ਲੱਗੇ, ਲੋਕ ਕਹਿਣਗੇ ਇਹ ਕੀ ਕਸਾਈ ਪੁਣਾ ਫੜਿਆ ਹੈ, ਅੱਜ ਤੋਂ ਮੱਝ ਨੂੰ ਕੁੱਟਣਾ ਨਹੀਂ, ਚੋਣ ਵੇਲੇ ਮੱਝ ਨੂੰ ਡੰਡਾ ਦਿਖਾ ਕੇ ਦੋ ਤਿੰਨ ਡੰਡੇ ਕਿੱਲੇ ਵਿੱਚ ਮਾਰਿਆ ਕਰ, ਮੱਝ ਆਪੇ ਦੁੱਧ ਦੇਵੇਗੀ। ਤਾਂ ਇਹ ਇਸ ਤਰ੍ਹਾਂ ਕਰਨ ਲੱਗਿਆ, ਜਦੋਂ ਕਿੱਲੇ ਤੇ ਚਾਰ ਡੰਡੇ ਮਾਰੇ ਤਾਂ ਮੱਝ ਟਿਕ ਕੇ ਖੜ੍ਹ ਜਾਵੇ, ਇਹ ਮੱਝ ਚੋ ਲਵੇ। ਇੱਕ ਦਿਨ ਇਸਨੇ ਬਾਬਾ ਜੀ ਕੋਲ ਜਾ ਫਿਰ ਬੇਨਤੀ ਕੀਤੀ ਕਿ ਬਾਬਾ ਜੀ, ਇਹ ਯੁਕਤੀ ਠੀਕ ਹੈ, ਕਿੱਲੇ ਉੱਤੇ ਡੰਡੇ ਮਾਰੇ ਤੋਂ ਮੱਝ ਮਿਲ ਪੈਂਦੀ ਹੈ। ਤਾਂ ਬਾਬਾ ਜੀ ਕਹਿੰਦੇ, ਇਹ ਵੀ ਛੱਡ, ਲੋਕ ਵੇਖ ਕੇ ਕਹਿਣਗੇ ਇਹ ਕੀ ਖੇਡ ਬਣਾਈ ਹੈ। ਹੁਣ ਸਤਨਾਮ ਕਹਿ ਕੇ ਮੱਝ ਨੂੰ ਥਾਪੀ ਦੇ ਕੇ ਬੈਠ ਜਾਇਆ ਕਰ, ਮੱਝ ਆਪੇ ਮਿਲੇਗੀ ਅਤੇ ਦੁੱਧ ਪਿੰਡ ਵਾਲੇ ਗੁਰਦੁਆਰੇ ਦੇ ਨਾਂ ਕੁਝ ਦੇ ਆਇਆ ਕਰ ਅਤੇ ਮਾਤਾ ਪਿਤਾ ਨੂੰ ਦੁੱਧ ਪਹਿਲਾਂ ਦੇ ਕੇ ਫਿਰ ਆਪ ਵਰਤਿਆ ਕਰ। ਸੋ ਭਾਈ ਮੇਜਰ ਸਿੰਘ ਹੁਣ ਇਸ ਤਰ੍ਹਾਂ ਕਰਨ ਲੱਗ ਪਿਆ, ਮੱਝ ਇਸ ਤਰ੍ਹਾਂ ਦੁੱਧ ਦੇਣ ਲੱਗ ਪਈ। ਪਰ ਮੇਜਰ ਸਿੰਘ ਨੇ ਲੋਕਾਂ ਨੂੰ ਦੱਸਤਾ ਕਿ ਮੇਰੀ ਮੱਝ ਦੁੱਧ ਨਹੀਂ ਸੀ ਦਿੰਦੀ, ਬਾਬਾ ਜੀ ਨੇ ਐਸੀ ਮਿਹਰ ਕੀਤੀ, ਹੁਣ ਬੜੀ ਮੌਜ ਬਣੀ ਹੈ। ਧੰਨ ਹਨ ਬਾਬਾ ਜੀ ਜਿਹੜੇ ਵਿਗੜੇ ਕੰਮ ਸੂਤ ਕਰ ਦਿੰਦੇ ਹਨ। ਸਾਖੀ ਪਿੰਡ ਫੇਰੂ ਰਾਈ। ਬਾਬਾ ਜੀ ਪਿੰਡ ਝੋਰੜਾ ਤੋਂ ਗੱਡੀ ਵਿੱਚ ਬੈਠ ਕੇ ਸੈਰ ਕਰਨ ਗਏ। ਜਿਸ ਵੇਲੇ ਪਿੰਡ ਫੇਰੂ ਰਾਈ ਵਿੱਚ ਦੀ ਲੰਘਣ ਲੱਗੇ ਤਾਂ ਮਾਤਾ ਗੁਰਦੇਵ ਕੌਰ ਆਪਣੇ ਪਤੀ ਸਰਦਾਰ ਮੇਜਰ ਸਿੰਘ ਨੂੰ ਕਹਿਣ ਲੱਗੀ ਕਿ ਬਾਬਾ ਜੀ ਗੱਡੀ ਲੈ ਕੇ ਅੱਗੇ ਨੂੰ ਲੰਘੇ ਹਨ, ਜਿਸ ਵੇਲੇ ਇੱਥੋਂ ਦੀ ਵਾਪਸ ਲੰਘਣਗੇ ਤਾਂ ਆਪਾਂ ਗੱਡੀ ਰੋਕ ਕੇ ਬਾਬਾ ਜੀ ਨੂੰ ਜਲ ਪਾਣੀ ਛਕਾਈਏ ਅਤੇ ਨਾਲੇ ਰੱਜ ਕੇ ਦਰਸ਼ਨ ਕਰੀਏ। ਤਾਂ ਇਹਨਾਂ ਨੇ ਕੁਝ ਹੋਰ ਵੀ ਪਾਸੇ ਦੇ ਘਰਾਂ ਨੂੰ ਦੱਸ ਦਿੱਤਾ। ਸਰਦਾਰ ਮੇਜਰ ਸਿੰਘ ਕਹਿੰਦਾ, ਮੈਂ ਇੱਥੇ ਬਾਰ ਵਿੱਚ ਬੈਠ ਕੇ ਬਾਬਾ ਜੀ ਦੀ ਉਡੀਕ ਰੱਖਦਾ ਹਾਂ, ਤੁਸੀਂ ਸਾਰੇ ਘਰੇ ਕੰਮ ਕਰੋ। ਜਦੋਂ ਗੱਡੀ ਆਈ ਮੈਂ ਬਾਬਾ ਜੀ ਦੀ ਗੱਡੀ ਬੇਨਤੀ ਕਰਕੇ ਰੋਕੂੰ, ਨਾਲੇ ਤੁਹਾਨੂੰ ਦੱਸਾਂਗਾ, ਉਦੋਂ ਸਾਰੇ ਛੇਤੀ ਨਾਲ ਆ ਜਾਇਓ। ਤਾਂ ਹੁਣ ਬਾਬਾ ਜੀ ਅੱਗੇ ਜਾ ਕੇ 2-2.5 ਘੰਟੇ ਬਾਅਦ ਜਦੋਂ ਵਾਪਸ ਮੁੜੇ, ਮੇਜਰ ਸਿਉਂ ਤਾਂ ਵੇਖਦਾ ਹੀ ਰਹਿ ਗਿਆ, ਗੱਡੀ ਇੱਕਦਮ ਹੀ ਕੋਲੇ ਆ ਗਈ। ਪਰ ਬਾਬਾ ਜੀ ਨੇ ਆਪ ਹੀ ਡਰਾਈਵਰ ਨੂੰ ਕਹਿ ਕੇ ਗੱਡੀ ਰੋਕ ਲਈ। ਚੋਜੀ ਮਾਲਕ ਗੱਡੀ 'ਚੋਂ ਉਤਰ ਕੇ ਮੇਜਰ ਸਿੰਘ ਨੂੰ ਕਹਿੰਦੇ, ਪਿੰਡ ਝੋਰੜਾ ਨੂੰ ਕਿਹੜਾ ਰਾਹ ਜਾਂਦਾ ਹੈ? ਤਾਂ ਮੇਜਰ ਸਿੰਘ ਦੀ ਖੁਸ਼ੀ ਦੀ ਹੱਦ ਨਾ ਰਹੀ, ਕਹਿੰਦਾ, ਜੀ ਮੈਂ ਪੁੱਛ ਕੇ ਦੱਸਦਾ। ਤਾਂ ਘਰ ਵਾਲੀ ਗੁਰਦੇਵ ਕੌਰ ਨੂੰ ਅਤੇ ਹੋਰ ਸਾਰੇ ਪਰਿਵਾਰ ਨੂੰ ਅੰਦਰੋਂ ਸੱਦ ਲਿਆ। ਇਹਨਾਂ ਹੋਰ ਆਂਢੀਆਂ ਗੁਆਂਢੀਆਂ ਨੂੰ ਦੱਸਿਆ ਕਿ ਬਾਬਾ ਜੀ ਆ ਗਏ। ਤਾਂ ਫਿਰ ਕਾਫੀ ਸੰਗਤ ਇਕੱਠੀ ਹੋ ਗਈ। ਤਾਂ ਹੁਣ ਮੇਜਰ ਸਿੰਘ ਹੱਥ ਬੰਨ੍ਹ ਕੇ ਕਹਿੰਦਾ, ਬਾਬਾ ਜੀ ਧੰਨ ਹੋ ਤੁਸੀਂ, ਦੁਨੀਆ ਨੂੰ ਰਾਹ ਦੱਸਣ ਵਾਲੇ, ਤੁਹਾਨੂੰ ਸਭ ਕੁਝ ਹੀ ਪਤਾ ਹੈ। ਨਾਲੇ ਝੋਰੜਾ ਪਿੰਡ ਕਿਹੜਾ ਇੱਥੋਂ ਦੂਰ ਹੈ, ਇਹ ਤਾਂ ਸਾਡੇ ਗਰੀਬਾਂ ਤੇ ਹੀ ਕਿਰਪਾ ਕਰਨੀ ਸੀ। ਸਾਡੀ ਸਾਰੀ ਸੰਗਤ ਦੀ ਮੰਗ ਸੀ ਤੁਹਾਡੇ ਦਰਸ਼ਨ ਕਰਨ ਦੀ। ਤੁਸੀਂ ਤਾਂ ਮਨਾਂ ਦੀਆਂ ਬੁੱਝਣ ਵਾਲੇ ਹੋ। ਰਸਤੇ ਪੁੱਛਣ ਦੇ ਬਹਾਨੇ ਨਾਲੇ ਆਪ ਹੀ ਗੱਡੀ ਖੜ੍ਹੀ ਕਰ ਲਈ।
ਇਸੇ ਤਰ੍ਹਾਂ ਹੀ ਕਿਰਪਾ ਕਰਦੇ ਰਿਹਾ ਕਰੋ। ਇਤਨੇ ਸਮੇਂ ਦੇ ਵਿੱਚ ਮੇਜਰ ਸਿੰਘ ਦੇ ਘਰ ਵਾਲੀ ਗੁਰਦੇਵ ਕੌਰ ਅੰਦਰੋਂ ਦੁੱਧ ਲੈ ਆਈ ਤਾਂ ਸਰਦਾਰ ਮੇਜਰ ਸਿੰਘ ਨੇ ਬਾਬਾ ਜੀ ਅੱਗੇ ਦੁੱਧ ਪੇਸ਼ ਕੀਤਾ ਤਾਂ ਬਾਬਾ ਜੀ ਨੇ ਥੋੜ੍ਹਾ ਜਿਹਾ ਦੁੱਧ ਗਲਾਸ ਵਿੱਚ ਪਾ ਕੇ ਛਕ ਲਿਆ ਅਤੇ ਗੱਡੀ ਵਿੱਚੋਂ ਸੇਵਾਦਾਰ ਨੂੰ ਕਹਿ ਕੇ ਸੰਗਤ ਨੂੰ ਫਲਾਂ ਦਾ ਪ੍ਰਸ਼ਾਦ ਦਿੱਤਾ ਅਤੇ ਭਾਈ ਮੇਜਰ ਸਿੰਘ ਨੂੰ ਮਿਸ਼ਰੀ ਬਦਾਮ ਦਾ ਪ੍ਰਸ਼ਾਦ ਦੇ ਕੇ ਹੁਕਮ ਕੀਤਾ, ਇਹ ਤੁਸੀਂ ਘਰੇ ਵਰਤਾ ਦੇਣਾ। ਇਤਨਾ ਬਚਨ ਕਰਕੇ ਸੰਗਤਾਂ ਨੂੰ ਦਰਸ਼ਨ ਦੇ ਕੇ ਬਾਬਾ ਜੀ ਪਿੰਡ ਝੋਰੜੀ ਠਾਠ ਵਿੱਚ ਪਹੁੰਚ ਗਏ। ਸਾਖੀ ਇੱਕ ਕਮਿਓ ਦੀ। ਬਾਬਾ ਜੀ ਪਿੰਡ ਝੋਰੜੀ ਰਹਿ ਕੇ ਜੋ ਪਿੰਡ ਬੱਸੀਆਂ ਤੋਂ ਪਿੰਡ ਝੋਰੜੀ ਨੂੰ ਸੜਕ ਆਉਂਦੀ ਹੈ, ਇਸ ਤੇ ਮਿੱਟੀ ਪਵਾ ਰਹੇ ਸਨ। ਬੱਸੀਆਂ ਤੋਂ ਜਿੱਥੋਂ ਸੜਕ ਸ਼ੁਰੂ ਹੁੰਦੀ ਸੀ, ਇੱਥੇ ਬਹੁਤ ਜ਼ਿਆਦਾ ਥਾਂ ਨੀਵਾਂ ਸੀ, ਛੱਪੜ ਦੀ ਜਗ੍ਹਾ ਸੀ ਅਤੇ ਬਹੁਤ ਜ਼ਿਆਦਾ ਟਰਾਲੀਆਂ ਨਾਲ ਮਿੱਟੀ ਪੈ ਰਹੀ ਸੀ। ਹੋਰ ਸੰਗਤ ਪਾਸੇ ਤੋਂ ਵੀ ਇਸ ਨੀਵੇਂ ਥਾਂ ਟੋਕਰੀਆਂ ਕੜਾਹੀਆਂ ਨਾਲ ਮਿੱਟੀ ਪਾ ਰਹੀ ਸੀ। ਬਾਬਾ ਜੀ ਕੋਲ ਖੜ੍ਹ ਕੇ ਨਾਲੇ ਤਾਂ ਹੱਲਾਸ਼ੇਰੀ ਨਾਲ ਮਿੱਟੀ ਪਵਾ ਰਹੇ ਹਨ, ਨਾਲੇ ਸੰਗਤ ਨੂੰ ਦਰਸ਼ਨ ਦੇ ਰਹੇ ਹਨ। ਬਾਬਾ ਜੀ ਸੰਗਤ ਵਿੱਚ ਗੇੜਾ ਦਿੰਦੇ ਦਿੰਦੇ ਇੱਕ ਟਰੈਕਟਰ ਦੇ ਕੋਲ ਖੜ੍ਹ ਕੇ ਕੁਝ ਸੰਗੀਆਂ ਨਾਲ ਬਚਨ ਬਿਲਾਸ ਕਰਨ ਲੱਗ ਪਏ। ਇੱਕ ਬਾਬਾ ਜੀ ਦੇ ਪਿੰਡ ਦਾ ਹੀ ਕਰਤਾਰ ਸਿੰਘ ਕਮਿਓ ਗੋਤ ਸਿਵੀਆ ਸੰਗਤਾਂ ਨੂੰ ਚਾਹ ਪਿਆ ਰਿਹਾ ਸੀ। ਇਹ ਟਰੈਕਟਰ ਨੇੜੇ ਹੀ ਖੜ੍ਹਾ ਸੀ। ਇਹ ਬਾਬਾ ਜੀ ਨੂੰ ਦੇਖ ਕੇ ਕਹਿੰਦਾ, ਦੇਖੋ ਇਹ ਸਾਧ ਕਿਵੇਂ ਅੜਿਆ ਖੜ੍ਹਾ ਹੈ। ਪਿੰਡ ਵੀ ਤਾਂ ਪਹਿਲਾਂ ਘਰੇ ਕੰਮ ਕਰਦਾ ਹੀ ਸੀ, ਅੱਜ ਕਿੰਨੀ ਟੋਰ ਨਾਲ ਖੜ੍ਹਾ ਹੈ। ਇੱਕ ਤਾਂ ਇਹ ਬਾਬਾ ਜੀ ਦੇ ਪਿੰਡ ਦਾ ਸੀ, ਦੂਸਰਾ ਇਹ ਕਮਿਓ ਖਿਆਲਾਂ ਦਾ ਸੀ, ਜਿਸ ਕਰਕੇ ਹੱਸਦਾ ਹੱਸਦਾ ਬਾਬਾ ਜੀ ਨੂੰ ਇਹ ਗੱਲ ਕਹਿ ਗਿਆ। ਤਾਂ ਬਾਬਾ ਜੀ ਨੇ ਇਸ ਦਾ ਸਾਰਾ ਕੁਝ ਸੁਣ ਲਿਆ। ਹੱਸ ਕੇ ਕਹਿੰਦੇ, ਤੈਨੂੰ ਦੱਸਦਾ ਐ ਕਿਵੇਂ ਖੜ੍ਹੇ ਹਾਂ। ਇੱਕ ਵੱਡਾ ਸਾਰਾ ਰੋੜਾ ਲੈ ਕੇ ਇਸ ਦੇ ਕੰਡ ਵਿੱਚ ਦੱਬ ਕੇ ਮਾਰਿਆ ਤਾਂ ਇਹ ਬਹੁਤ ਹੀ ਨਿਰਾਸਾ ਜਿਹਾ ਹੋ ਗਿਆ ਅਤੇ ਬੇਇੱਜ਼ਤੀ ਵੀ ਸਮਝੀ। ਤਾਂ ਬਾਬਾ ਜੀ ਕਹਿੰਦੇ, ਇਹ ਤੈਨੂੰ ਤੇਰੀ ਜ਼ਬਾਨ ਦਾ ਫਲ ਮਿਲਿਆ ਹੈ, ਤੈਨੂੰ ਸਬਕ ਦਿੱਤਾ ਹੈ ਕਿ ਮਹਾਂਪੁਰਖਾਂ ਨੂੰ ਕਿਵੇਂ ਬੋਲਣਾ ਚਾਹੀਦਾ ਹੈ। ਇਹ ਕਹਿੰਦਾ, ਜੀ ਨਾਲੇ ਤਾਂ ਮੇਰੇ ਸੱਟ ਵੱਜੀ, ਨਾਲੇ ਮੇਰੀ ਬੇਇੱਜ਼ਤੀ ਹੋ ਗਈ, ਮੇਰਾ ਤਾਂ ਮਨ ਬਹੁਤ ਹੀ ਖਰਾਬ ਹੋ ਗਿਆ। ਤਾਂ ਬਾਬਾ ਜੀ ਕਹਿੰਦੇ, ਮਨ ਖਰਾਬ ਨਾ ਕਰ, ਇਹ ਤੂੰ ਰੋੜਾ ਨਾ ਸਮਝੀਂ, ਤੈਨੂੰ ਪੋਤਰੇ ਦੀ ਦਾਤ ਦਿੱਤੀ ਹੈ, ਨਹੀਂ ਤਾਂ ਅੱਗੇ ਕੁੱਲ ਹੀ ਖੜ੍ਹ ਜਾਣੀ ਸੀ। ਪੋਤਰੇ ਦੀ ਗੱਲ ਸੁਣ ਕੇ ਕਰਤਾਰ ਸਿੰਘ ਬੜਾ ਖੁਸ਼ ਹੋਇਆ, ਕਿਉਂਕਿ ਇਸ ਦੇ ਚਾਰ ਪੁੱਤਰ ਸਨ, ਜਗੀਰ ਸਿੰਘ, ਕਰਮ ਸਿੰਘ, ਅਮਰ ਸਿੰਘ ਤੇ ਦਰਸ਼ਨ ਸਿੰਘ। ਚਾਰਾਂ ਦੇ ਹੀ ਅਜੇ ਤੱਕ ਕਿਸੇ ਬੱਚੇ ਨੇ ਜਨਮ ਨਹੀਂ ਸੀ ਲਿਆ। ਇਹ ਸਾਰੇ ਇਸ ਮਿੱਠੀ ਦਾਤ ਨੂੰ ਤਰਸ ਰਹੇ ਸੀ। ਬਾਬਾ ਜੀ ਦੇ ਬਚਨ ਅਨੁਸਾਰ ਕਰਤਾਰ ਸਿੰਘ ਦੇ ਮੁੰਡੇ ਅਮਰ ਸਿੰਘ ਦੇ ਘਰੇ ਮੁੰਡੇ ਨੇ ਜਨਮ ਲਿਆ, ਜਿਸ ਦਾ ਨਾਮ ਜਗਮੋਹਨ ਸਿੰਘ ਰੱਖਿਆ, ਜਿਸ ਤੋਂ ਇਹਨਾਂ ਦੀ ਅੱਗੇ ਵੇਲ ਵੱਧਦੀ ਫੁੱਲਦੀ ਰਹੀ। ਇਸ ਮਿਹਰ ਨੂੰ ਵੇਖ ਕੇ ਸਰਦਾਰ ਕਰਤਾਰ ਸਿੰਘ ਵੀ ਗੁਰੂ ਘਰ ਦਾ ਸ਼ਰਧਾਲੂ ਬਣ ਗਿਆ ਅਤੇ ਬਾਬਾ ਜੀ ਤੇ ਵੀ ਸ਼ਰਧਾ ਰੱਖਣ ਲੱਗ ਪਿਆ।
ਇਸ ਨੇ ਜਦੋਂ ਵੀ ਬਾਬਾ ਜੀ ਕੋਲ ਆਉਣਾ ਅਤੇ ਮੱਥਾ ਟੇਕਣਾ ਤਾਂ ਬਾਬਾ ਜੀ ਨੇ ਹੱਸ ਕੇ ਇਸ ਨੂੰ ਬੱਸੀਆਂ ਵਾਲੀ ਗੱਲ ਯਾਦ ਕਰਾ ਦੇਣੀ, ਤਾਂ ਇਸ ਨੇ ਹੱਥ ਬੰਨ੍ਹ ਕੇ ਕਹਿਣਾ, ਜੀ ਉਦੋਂ ਮੱਤ ਹੀ ਇਹੋ ਜਿਹੀ ਸੀ, ਪਰ ਤੁਹਾਡੇ ਰੋੜੇ ਨੇ ਸਾਡੇ ਬੇੜੇ ਪਾਰ ਕਰ ਦਿੱਤੇ। ਜਗਮੋਹਨ ਸਿੰਘ ਬੜਾ ਹੀ ਸੋਹਣਾ ਅਖੰਡ ਪਾਠੀ ਅਤੇ ਗੁਰੂ ਘਰ ਦਾ ਸੇਵਾਦਾਰ ਬਣਿਆ। ਸਰਦਾਰ ਕਰਤਾਰ ਸਿੰਘ ਦਾ ਗੋਤ ਸੀਵੀਆ, ਪਿੰਡ ਝੋਰੜਾ ਕਾਨਾਪੱਤੀ ਸੀ। ਸਾਖੀ ਭਜਨ ਸਿੰਘ ਨੱਥੋਵਾਲ ਵਾਲੇ ਦੀ। ਪਿਆਰੇ ਬਾਬਾ ਜੀ ਪਿੰਡ ਝੋਰੜਾ ਤੋਂ ਜਾ ਕੇ ਪਿੰਡ ਤਖਤੂਪੁਰੇ ਦੀਵਾਨ ਸਜਾ ਕੇ ਸੰਗਤਾਂ ਨੂੰ ਤਾਰ ਰਹੇ ਹਨ। ਪਿੰਡ ਨੱਥੋਵਾਲ ਤੋਂ ਇੱਕ ਪਾਠੀ ਸਿੰਘ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਤਖਤੂਪੁਰੇ ਪਹੁੰਚਿਆ। ਇਸ ਦੇ ਘਰ ਵਾਲੀ ਸਰੀਰ ਛੱਡ ਗਈ ਸੀ। ਇਸ ਦੇ 4 ਲੜਕੇ ਅਤੇ ਇੱਕ ਲੜਕੀ ਸੀ। ਭਜਨ ਸਿੰਘ ਪਾਠੀ ਦੇ ਮਨ ਵਿੱਚ ਫੁਰਨਾ ਬਣਿਆ ਕਿ ਮੈਂ ਹੋਰ ਸ਼ਾਦੀ ਕਰਵਾ ਲਵਾਂ। ਇਸ ਦੀ ਕਿਤੇ ਗੱਲ ਵੀ ਚੱਲ ਰਹੀ ਸੀ। ਫਿਰ ਇਸ ਨੇ ਸੋਚਿਆ ਕਿ ਇਸ ਤਰ੍ਹਾਂ ਕਰਨ ਨਾਲ ਕਿਧਰੇ ਸਾਰਾ ਕੰਮ ਹੀ ਨਾ ਵਿਗੜ ਜਾਵੇ, ਮੈਂ ਪਹਿਲਾਂ ਬਾਬਾ ਜੀ ਤੋਂ ਸੁਮੱਤ ਲੈ ਲਵਾਂ। ਇਹ ਫੁਰਨਾ ਲੈ ਕੇ ਪਿੰਡ ਨੱਥੋਵਾਲ ਤੋਂ ਤਖਤੂਪੁਰੇ ਪਹੁੰਚਿਆ। ਦੀਵਾਨ ਤੋਂ ਬਾਅਦ ਜਦੋਂ ਬਾਬਾ ਜੀ ਨੂੰ ਬੇਨਤੀ ਕਰਨ ਲਈ ਕੋਲ ਪਹੁੰਚਿਆ ਤਾਂ ਬਾਬਾ ਜੀ ਪਹਿਲਾਂ ਹੀ ਇਸ ਨੂੰ ਵੇਖ ਕੇ ਬਚਨ ਕਰਨ ਲੱਗ ਪਏ, ਭਜਨ ਸਿੰਘ, ਜੋ ਕੰਮ ਤੂੰ ਕਰਨਾ ਚਾਹੁੰਦਾ ਹੈ ਇਹ ਠੀਕ ਨਹੀਂ। ਇੱਕ ਤਾਂ ਤੇਰੇ ਬੱਚੇ ਰੁਲ ਜਾਣਗੇ, ਦੂਜਾ ਘਰ ਦਾ ਕੰਮ ਖਰਾਬ ਹੋ ਜਾਵੇਗਾ। ਮਤਰੇਈ ਮਾਂ ਦੀ ਬੱਚਿਆਂ ਨਾਲ ਨਹੀਂ ਬਣਦੀ ਹੁੰਦੀ। ਤੂੰ ਤਕੜਾ ਹੋ ਕੇ ਘਰ ਸੰਭਾਲ, ਗੁਰੂ ਭਲੀ ਕਰੇਗਾ। ਵੱਡੇ ਮੁੰਡੇ ਦਾ ਵਿਆਹ ਕਰ ਲੈ, ਆਪ ਹੋਰ ਵਿਆਹ ਨਹੀਂ ਕਰਵਾਉਣਾ। ਭਜਨ ਸਿੰਘ ਮਨ ਵਿੱਚ ਸੋਚਦਾ ਹੈ ਕਿ ਧੰਨ ਬਾਬਾ ਜੀ ਕਿੰਨੇ ਅੰਤਰਯਾਮੀ ਹਨ, ਜੋ ਬਿਨਾਂ ਬੋਲੇ ਹੀ ਸਭ ਕੁਝ ਦੱਸ ਦਿੰਦੇ ਹਨ। ਬਾਬਾ ਜੀ ਦਾ ਬਚਨ ਮੰਨ ਕੇ ਉਸਨੇ ਮੁੰਡੇ ਦਾ ਵਿਆਹ ਕਰ ਲਿਆ। ਨੂੰਹ ਨੇ ਆ ਕੇ ਸਾਰਾ ਕੰਮ ਸੰਭਾਲ ਲਿਆ। ਚਾਰੇ ਮੁੰਡੇ ਪੜ੍ਹ ਲਿਖ ਕੇ ਵੱਡੀਆਂ ਨੌਕਰੀਆਂ ਤੇ ਲੱਗ ਗਏ। ਸਾਰਾ ਪਰਿਵਾਰ ਹੀ ਬਾਬਾ ਜੀ ਦੀ ਸੰਗਤ ਕਰਦਾ ਹੈ ਅਤੇ ਬਾਬਾ ਜੀ ਦਾ ਸ਼ੁਕਰ ਗੁਜ਼ਾਰਦਾ ਹੈ। ਭਾਈ ਬਚਨ ਸਿੰਘ ਇੱਕ ਚੰਗੇ ਪਾਠੀ ਹਨ ਜੋ ਪੁੰਨਿਆ ਅਤੇ ਬਰਸੀ ਨੂੰ ਹਾਜ਼ਰੀ ਭਰਦੇ ਹਨ। ਇੱਕ ਵਾਰੀ ਇਹ ਲੁਧਿਆਣੇ ਵਿਖੇ ਸਰਦਾਰ ਨੱਥਾ ਸਿੰਘ ਦੇ ਘਰ ਅਖੰਡ ਪਾਠ ਕਰਨ ਗਏ ਤਾਂ ਉੱਥੋਂ ਚੰਗੇ ਪੈਸੇ ਮਿਲ ਗਏ। ਇਸ ਨੇ ਕੁਝ ਪੈਸੇ ਕੋਲੋਂ ਪਾ ਕੇ ਘਿਓ ਦਾ ਟੀਨ ਖਰੀਦ ਲਿਆ ਅਤੇ ਜਿਸ ਸਮੇਂ ਬਾਬਾ ਜੀ ਕੋਲ ਆ ਕੇ ਘਿਓ ਦਾ ਟੀਨ ਪੇਸ਼ ਕੀਤਾ ਤਾਂ ਬਾਬਾ ਜੀ ਕਹਿਣ ਲੱਗੇ, ਸੱਚ ਦੱਸ, ਇਹ ਘਿਓ ਦਾ ਟੀਨ ਕਿਸ ਮਾਇਆ ਦਾ ਲਿਆਂਦਾ ਹੈ? ਤਾਂ ਭਜਨ ਸਿੰਘ ਕਹਿੰਦਾ, ਜੀ ਜੋ ਪਾਠ ਦੀ ਭੇਟਾ ਮਿਲੀ ਸੀ। ਬਾਬਾ ਜੀ ਕਹਿਣ ਲੱਗੇ, ਇਕੱਲੀ ਭੇਟਾਂ ਦੀ ਗੱਲ ਨਹੀਂ, ਤੂੰ ਤਾਂ ਕੋਲੋਂ ਵੀ ਪੈਸੇ ਖਰਚ ਆਇਆ ਹੈ। ਪਿਆਰੇ ਬਾਬਾ ਜੀ ਕਹਿਣ ਲੱਗੇ, ਘਰ ਦਾ ਕੰਮ ਚਲਾਉਣਾ ਹੈ, ਇਸ ਤਰ੍ਹਾਂ ਨਹੀਂ ਕਰਨਾ। ਇਹ ਤਾਂ ਤੁਹਾਡੀ ਪਾਠਾਂ ਦੀ ਮਿਹਨਤ ਹੈ, ਘਰ ਲਿਜਾ ਕੇ ਵਰਤਿਆ ਕਰੋ। ਇਹ ਤਾਂ ਗੁਰੂ ਨਾਨਕ ਦਾ ਘਰ ਹੈ, ਪਦਾਰਥਾਂ ਦੇ ਹੜ੍ਹ ਵਗਦੇ ਹਨ। ਤੂੰ ਐਨੀ ਖੇਚਲ ਨਹੀਂ ਕਰਨੀ, ਘਰ ਦਾ ਕੰਮ ਚਲਾ, ਨਾਲੇ ਪੁੰਨਿਆ ਅਤੇ ਬਰਸੀ ਤੇ ਪਾਠਾਂ ਦੀ ਡਿਊਟੀ ਕਰ ਜਾਇਆ ਕਰ।
ਹੋਰ ਜੇ ਬਾਹਰੋਂ ਮਾਇਆ ਮਿਲੇ ਤਾਂ ਉਹ ਘਰ ਵਰਤਣੀ। ਆਪਣਾ ਹੱਕ ਛੱਡਣਾ ਨਹੀਂ, ਕਿਸੇ ਦਾ ਹੱਕ ਮਾਰਨਾ ਨਹੀਂ, ਲਾਲਚ ਨਹੀਂ ਕਰਨਾ। ਹੋਰ ਬੋਲ ਨੂੰ ਹੱਥ ਨਹੀਂ ਮਾਰਨਾ, ਭਾਵ ਜੋ ਸਤਿਗੁਰਾਂ ਅੱਗੇ ਚੜ੍ਹਾਵਾ ਚੜ੍ਹਿਆ ਹੁੰਦਾ ਹੈ ਉਸ ਵਿੱਚੋਂ ਮਾਇਆ ਨਹੀਂ ਚੁੱਕਣੀ। 100-100 ਦੇ ਨੋਟ ਦੇਖ ਕੇ ਕਈ ਆਦਮੀਆਂ ਦਾ ਮਨ ਭਰਮ ਜਾਂਦਾ ਹੈ, ਇਸ ਚੀਜ਼ ਦਾ ਬਚਾਅ ਰੱਖਣਾ। ਸੋ ਭਾਈ ਭਜਨ ਸਿੰਘ ਨੂੰ ਬਾਬਾ ਜੀ ਨੇ ਇਸ ਤਰ੍ਹਾਂ ਸੁਮੱਤ ਦਿੱਤੀ। ਭਾਈ ਭਜਨ ਸਿੰਘ ਹੁਣ ਤੱਕ ਬਾਬਾ ਜੀ ਦੇ ਇਸੇ ਬਚਨ ਤੇ ਚੱਲ ਰਿਹਾ ਹੈ। ਬਾਬਾ ਜੀ ਪਿੰਡ ਤਖਤੂਪੁਰੇ ਦੀਵਾਨ ਲਾ ਕੇ ਵਾਪਸ ਪਿੰਡ ਝੋਰੜੀ ਆ ਗਏ। ਸਾਖੀ ਫੌਜੀ ਹਰੀ ਸਿੰਘ ਦੀ। ਬਾਬਾ ਜੀ ਪਿੰਡ ਝੋਰੜੀ ਸੰਗਤਾਂ ਨੂੰ ਤਾਰ ਰਹੇ ਹਨ। ਇੱਧਰ ਨੇੜੇ ਹੀ ਪਿੰਡ ਮਾਛੀਕੇ ਦੇ ਮਿਸਤਰੀ ਚੰਨਣ ਸਿੰਘ ਦੇ ਲੜਕੇ ਗੁਰਦਿਆਲ ਸਿੰਘ ਹੋਰਾਂ ਦੀ ਪਿੰਡ ਦੇ ਹੀ ਦੂਜੇ ਪਾਸੇ ਰਹਿੰਦੇ ਜ਼ਿਮੀਂਦਾਰਾਂ ਨਾਲ ਲੜਾਈ ਹੋ ਗਈ। ਗੁਰਦਿਆਲ ਸਿੰਘ ਦਾ ਚਾਚਾ ਕਾਕੂ ਸਿੰਘ ਛੁਡਾਉਣ ਗਿਆ ਤਾਂ ਦੂਸਰੀ ਪਾਰਟੀ ਨੇ ਇਸ ਨੂੰ ਵੀ ਵਿੱਚੇ ਕੁੱਟ ਦਿੱਤਾ। ਤਾਂ ਇਸ ਦਾ ਮੁੰਡਾ ਹਰੀ ਸਿੰਘ, ਜੋ ਕਿ ਫੌਜ ਵਿੱਚ ਭਰਤੀ ਸੀ, ਇਸ ਸਮੇਂ ਇਹ ਵੀ ਛੁੱਟੀ ਆਇਆ ਹੋਇਆ ਸੀ, ਇਸ ਨੂੰ ਬੜਾ ਗੁੱਸਾ ਲੱਗਿਆ। ਜਦੋਂ ਇਹ ਛੁੱਟੀ ਕੱਟ ਕੇ ਫੌਜ ਵਿੱਚ ਗਿਆ ਤਾਂ ਇਸ ਦੀ ਡਿਊਟੀ ਉਹਨਾਂ ਵਿੱਚ ਲੱਗੀ ਜੋ ਪਹਾੜੀਆਂ ਨੂੰ ਤੋੜਨ ਵਾਲੇ ਬਰੂਦ ਦੇ ਗੋਲੇ ਬਣਾਉਂਦੇ ਹਨ। ਇਹ ਉਹਨਾਂ ਕੋਲੋਂ ਕੁਝ ਬਰੂਦ ਦੇ ਗੋਲੇ ਲੈ ਕੇ ਦੁਬਾਰਾ ਛੁੱਟੀ ਲੈ ਕੇ ਪਿੰਡ ਆ ਗਿਆ। ਕਹਿੰਦਾ, ਜਿਨ੍ਹਾਂ ਨੇ ਮੇਰੇ ਪਿਓ ਨੂੰ ਨਾਜਾਇਜ਼ ਕੁੱਟਾ ਹੈ, ਉਹਨਾਂ ਦੇ ਘਰ ਉੱਪਰ ਇਹ ਸੁੱਟ ਕੇ ਸਾਰੇ ਘਰ-ਬਾਰ ਫੂਕ ਦੇਣੇ ਹਨ। ਜਦੋਂ ਪਿੰਡ ਆਇਆ ਤਾਂ ਪਤਾ ਲੱਗਾ ਇਸ ਦੇ ਬਾਪੂ ਜੀ ਨੇ ਵੀ ਨਾਜਾਇਜ਼ ਰਾਈਫਲ ਘਰੇ ਰੱਖੀ ਸੀ। ਸਾਰੇ ਮਿਸਤਰੀ ਕਹਿਣ ਲੱਗੇ ਕਿ ਦੁਸ਼ਮਣਾਂ ਨਾਲ ਡਟ ਕੇ ਮੁਕਾਬਲਾ ਕਰਨਾ ਹੈ, ਪਰ ਸਿਆਣੇ ਲੋਕਾਂ ਨੇ ਇਹਨਾਂ ਦੀ ਸੁਲਾਹ ਕਰਵਾ ਦਿੱਤੀ। ਜਿਸ ਵੇਲੇ ਫੌਜੀ ਪਿੰਡ ਆਇਆ ਤਾਂ ਇਸ ਨੂੰ ਪਤਾ ਲੱਗਿਆ ਕਿ ਦੂਸਰੀ ਪਾਰਟੀ ਨੇ ਮਾਫੀ ਮੰਗ ਲਈ, ਤਾਂ ਹਰੀ ਸਿੰਘ ਦਾ ਮਨ ਵੀ ਠੰਡਾ ਹੋ ਗਿਆ। ਕੁਝ ਦਿਨ ਪਾ ਕੇ ਫੌਜੀ ਹਰੀ ਸਿੰਘ ਨੇ ਆਪਣੇ ਚਾਚੇ ਦੇ ਪੁੱਤਰ ਹਰਨੇਕ ਸਿੰਘ ਨੂੰ ਦੱਸ ਦਿੱਤਾ ਕਿ ਮੈਂ ਬਰੂਦ ਦੇ ਗੋਲਿਆਂ ਦਾ ਝੋਲਾ ਭਰ ਕੇ ਲਿਆਂਦਾ ਹੈ, ਜੇ ਨਾ ਸੁਲ੍ਹਾ ਹੁੰਦੀ ਤਾਂ ਮੈਂ ਇਹਨਾਂ ਦਾ ਘਰ-ਬਾਰ ਫੂਕ ਦੇਣਾ ਸੀ। ਕੁਝ ਦਿਨ ਪਾ ਕੇ ਹਰੀ ਸਿੰਘ ਦੀ ਆਪਣੇ ਚਾਚੇ ਦੇ ਪੁੱਤ ਨਾਲ ਕਿਸੇ ਗੱਲੋਂ ਬੋਲਚਾਲ ਬੰਦ ਹੋ ਗਈ ਤੇ ਆਪਸ ਵਿੱਚ ਗੁੱਸੇ ਗਿਲੇ ਹੋ ਗਏ। ਇਸ ਨੇ ਥਾਣੇ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਫੌਜੀ ਹਰੀ ਸਿੰਘ ਕੋਲ ਨਾਜਾਇਜ਼ ਬਰੂਦ ਦੇ ਗੋਲਿਆਂ ਦਾ ਝੋਲਾ ਹੈ ਅਤੇ ਇਸ ਦੇ ਪਿਤਾ ਕੋਲ ਨਾਜਾਇਜ਼ ਬੰਦੂਕ ਹੈ। ਇਸ ਦਿਨ ਹਰੀ ਸਿੰਘ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਝੋਰੜੀ ਗਿਆ ਹੋਇਆ ਸੀ, ਜੋ ਇੱਥੋਂ 8-9 ਕਿਲੋਮੀਟਰ ਸੀ। ਫੌਜੀ ਨੇ ਜਦੋਂ ਬਾਬਾ ਜੀ ਨੂੰ ਜਾ ਕੇ ਮੱਥਾ ਟੇਕਿਆ ਤਾਂ ਬਾਬਾ ਜੀ ਨੇ ਇਸ ਨੂੰ ਦਬਕਾ ਮਾਰਿਆ ਕਿ ਜਾ ਭੱਜ ਜਾ ਜਿੱਧਰੋਂ ਆਇਆ। ਇਹ ਮਨ ਵਿੱਚ ਡਰ ਗਿਆ ਕਿ ਮੈਂ ਤਾਂ ਸੇਵਾ ਕਰਨ ਆਇਆ ਸੀ, ਇਹ ਕੀ ਗੱਲ ਹੋ ਗਈ। ਸੇਵਾਦਾਰ ਕਹਿੰਦਾ, ਬਾਬਾ ਜੀ ਦਾ ਬਚਨ ਮੰਨ, ਘਰ ਨੂੰ ਭੱਜ ਜਾ। ਇਹ ਵਾਪਿਸ ਘਰ ਨੂੰ ਮੁੜ ਕੇ ਗਿਆ। ਇੱਧਰ ਇਸ ਤੋਂ ਪਹਿਲਾਂ ਪੁਲਿਸ ਨੇ ਘਰ ਆ ਕੇ ਛਾਪਾ ਮਾਰ ਲਿਆ ਤੇ ਪੁੱਛਿਆ ਕਿ ਕਾਕੂ ਸਿੰਘ ਕਿੱਥੇ ਹੈ, ਤਾਂ ਕਹਿੰਦੇ ਉਹ ਖੇਤ ਗਿਆ ਹੈ। ਪੁਲਿਸ ਨੇ ਉਸ ਨੂੰ ਖੇਤੋਂ ਜਾ ਫੜਿਆ। ਇਸ ਨੂੰ ਨਾਲ ਲੈ ਕੇ ਪੁਲਿਸ ਝੋਰੜਾ ਵੱਲ ਨੂੰ ਤੁਰ ਪਈ। ਉਧਰੋਂ ਪੁਲਿਸ ਝੋਰੜੀ ਪਹੁੰਚੀ ਤਾਂ ਹਰੀ ਸਿੰਘ ਘਰੇ ਪਹੁੰਚ ਗਿਆ। ਘਰ ਆ ਕੇ ਇਸ ਨੂੰ ਪਤਾ ਲੱਗਾ ਕਿ ਪੁਲਿਸ ਮੈਨੂੰ ਝੋਰੜੀ ਫੜਨ ਵਾਸਤੇ ਗਈ ਹੈ। ਇਸ ਨੂੰ ਬਾਬਾ ਜੀ ਦਾ ਬਚਨ ਯਾਦ ਆ ਗਿਆ, ਜਿੱਧਰੋਂ ਆਇਆ ਹੈ ਉਧਰੇ ਹੀ ਭੱਜ ਜਾ।
ਇਸ ਨੇ ਬਰੂਦ ਵਾਲਾ ਝੋਲਾ ਰਸਤੇ ਵਿੱਚ ਗਾਇਬ ਕਰਕੇ ਆਪ ਫੌਜ ਵਿੱਚ ਜਾ ਕੇ ਆਪਣੀ ਹਾਜ਼ਰੀ ਲਵਾਈ। ਇੱਧਰ ਜਦੋਂ ਪੁਲਿਸ ਨੇ ਜਾ ਕੇ ਝੋਰੜੀ ਹਰੀ ਸਿੰਘ ਦਾ ਪਤਾ ਕੀਤਾ ਕਿ ਉਸ ਨੂੰ ਗ੍ਰਿਫਤਾਰ ਕਰਨਾ ਹੈ, ਕਿਉਂਕਿ ਉਸ ਕੋਲ ਬਰੂਦੀ ਬੰਬ ਹਨ, ਤਾਂ ਉਸ ਦੇ ਪਿਤਾ ਕੋਲ ਨਾਜਾਇਜ਼ ਰਾਈਫਲ ਹੈ, ਜੋ ਅਸੀਂ ਪਿੰਡ ਮਾਛੀਕੇ ਜਾ ਕੇ ਫੜਨੀ ਹੈ। ਬਾਬਾ ਜੀ ਕਹਿਣ ਲੱਗੇ, ਭਾਈ ਇੱਥੇ ਗੁਰਦੁਆਰੇ ਸੰਗਤ ਆਉਂਦੀ ਹੈ, ਮੱਥਾ ਟੇਕ ਕੇ ਤੁਰੀ ਜਾਂਦੀ ਹੈ, ਜੇ ਤੁਹਾਨੂੰ ਲੱਭਦਾ ਹੈ ਤਾਂ ਲੈ ਜਾਓ। ਬਾਬਾ ਜੀ ਨੇ ਕਾਕੂ ਸਿੰਘ ਨੂੰ ਬਚਨ ਕੀਤਾ, ਜੇ ਤੇਰੇ ਕੋਲ ਰਾਈਫਲ ਹੈ ਤਾਂ ਦੇ ਦੇਣੀ, ਝੂਠ ਨਾ ਬੋਲੀਂ। ਪਰ ਇਹ ਤਾਂ ਬਾਬਾ ਜੀ ਦੇ ਕੋਲ ਹੀ ਮੁੱਕਰ ਗਿਆ, ਕਹਿੰਦਾ ਜੀ ਮੇਰੇ ਕੋਲ ਤਾਂ ਰਾਈਫਲ ਹੈ ਹੀ ਨਹੀਂ, ਮੈਂ ਕਿੱਥੋਂ ਦੇਵਾਂ? ਤਾਂ ਬਾਬਾ ਜੀ ਕਹਿੰਦੇ, ਫਿਰ ਤੇਰੀ ਮਰਜ਼ੀ। ਹੁਣ ਪੁਲਿਸ ਵਾਲਿਆਂ ਨੇ ਗੇੜਾ ਦਿੱਤਾ, ਕਿਸੇ ਸੇਵਾਦਾਰ ਨੇ ਦੱਸਿਆ ਜੀ ਉਹ ਇੱਥੇ ਆਇਆ ਜ਼ਰੂਰ ਸੀ, ਪਰ ਹੁਣ ਉਹ ਵਾਪਿਸ ਪਿੰਡ ਚਲਾ ਗਿਆ। ਜਦੋਂ ਪੁਲਿਸ ਪਿੰਡ ਮਾਛੀਕੇ ਇਸ ਦੇ ਘਰ ਪਹੁੰਚੀ ਤਾਂ ਘਰ ਦੇ ਕਹਿੰਦੇ ਜੀ ਉਹ ਤਾਂ ਛੁੱਟੀ ਕੱਟ ਕੇ ਵਾਪਿਸ ਚਲਾ ਗਿਆ। ਜਦੋਂ ਕਾਕੂ ਸਿੰਘ ਤੋਂ ਰਾਈਫਲ ਪੁੱਛੀ ਤਾਂ ਇਹ ਮੁੱਕਰ ਗਿਆ। ਜਦੋਂ ਪੁਲਿਸ ਵਾਲਿਆਂ ਨੇ ਇਸ ਦੇ ਦੋ ਚਾਰ ਡੰਡੇ ਮਾਰੇ ਤਾਂ ਇਸ ਨੇ ਲੁਕਾਈ ਹੋਈ ਰਾਈਫਲ ਕੱਢ ਕੇ ਦੇ ਦਿੱਤੀ। ਹੁਣ ਇਸ ਤੇ ਕੇਸ ਦਰਜ ਕੀਤਾ ਗਿਆ, ਜਿਸ ਵਿੱਚ 3 ਸਾਲ ਦੀ ਕੈਦ ਅਤੇ 700 ਰੁਪਏ ਜੁਰਮਾਨਾ ਕੀਤਾ ਗਿਆ। ਜਦੋਂ ਫੌਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਇਹ ਮਦਦ ਕਰਨ ਲਈ ਫੇਰ ਛੁੱਟੀ ਲੈ ਕੇ ਆ ਗਿਆ। ਇਸ ਨੇ ਆ ਕੇ ਬਾਬਾ ਜੀ ਕੋਲ ਬੇਨਤੀ ਕੀਤੀ ਕਿ ਮੈਂ ਤਾਂ ਤੁਹਾਡੀ ਕਿਰਪਾ ਦਾ ਸਦਕਾ ਬਚ ਗਿਆ, ਮੇਰੇ ਬਾਪੂ ਨੂੰ ਕੈਦ ਤੇ ਜੁਰਮਾਨਾ ਹੋ ਗਿਆ। ਬਾਬਾ ਜੀ ਨੇ ਬਚਨ ਕੀਤਾ, ਅਸੀਂ ਤੇਰੇ ਬਾਪੂ ਨੂੰ ਕਿਹਾ ਸੀ ਕਿ ਸੱਚ ਬੋਲੀਂ, ਪਰ ਉਸਨੇ ਝੂਠ ਬੋਲਿਆ, ਜਿਸ ਕਰਕੇ ਉਸ ਨੂੰ ਸਜ਼ਾ ਮਿਲੀ ਹੈ। ਹੁਣ ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਜਾ ਕੇ ਅਪੀਲ ਕਰ ਦੇ, ਸਤਿਗੁਰੂ ਭਲੀ ਕਰੇਗਾ। ਹੁਣ ਫੌਜੀ ਨੇ ਵਕੀਲ ਹਰਬੰਸ ਸਿੰਘ ਚੰਡੀਗੜ੍ਹ ਵਾਲੇ ਨੂੰ ਲੈ ਕੇ ਅਪੀਲ ਕਰ ਦਿੱਤੀ। ਇਸ ਨੇ ਕੇਸ ਲੜ ਗਿਆ। ਬਾਬਾ ਜੀ ਦੀ ਐਸੀ ਕਿਰਪਾ ਹੋਈ ਕਿ ਕਾਕੂ ਸਿੰਘ ਦੀ ਕੈਦ ਤੇ ਜੁਰਮਾਨਾ ਮੁਆਫ ਹੋ ਗਈ। ਉਹਨਾਂ ਆ ਕੇ ਬਾਬਾ ਜੀ ਦਾ ਸ਼ੁਕਰਾਨਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।